ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਜਸਪਾਲ ਆ। ਆਹ ਦੇਖੋ ਜੀ, ਟੋਭੇ ਵਿੱਚ ਲੱਖਾਂ ਦੇ ਹਿਸਾਬ ਨਾਲ ਮੱਛੀਆਂ ਮਰੀਆਂ ਪਈਆਂ, ਪਤਾ ਨਹੀਂ ਕੀ ਕਾਰਨ ਬਣਿਆ। ਤੇ ਆਹ ਦੇਖੋ ਜੀ, ਕਿੰਨੀਆਂ ਬਹੁਤ ਹੀ ਜ਼ਿਆਦਾ ਮੱਛੀਆਂ ਮਰੀਆਂ ਪਈਆਂ। ਸਾਰਾ ਮੱਛ ਖਾਨਾ ਉਹ ਦੂਰ ਦੂਰ ਤੱਕ ਆ। ਆਹ ਦੇਖੋ ਕਿੱਡੀ ਮੱਛੀ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਕੀ ਚੱਕਰ ਬਣਿਆ। ਤੇ ਆਹ ਦੇਖੋ ਕਿੱਡੀ ਮੱਛੀ ਮਰੀ ਪਈ ਆ ਬਈ ਯਾਰ। ਸਮੀ ਸਮਾਈ ਬਹੁਤ ਨੁਕਸਾਨ ਹੋ ਗਿਆ ਠੇਕੇਦਾਰ ਦਾ, ਲੱਖਾਂ ਦਾ ਨੁਕਸਾਨ ਹੋ ਗਿਆ ਬਾਈ ਯਾਰ। ਆਹ ਦੇਖੋ। ਦੇਖੋ, ਆਹ ਦੇਖੋ ਬਾਈ, ਮੱਛੀਆਂ ਹੀ ਮੱਛੀਆਂ। ਉਧਰ ਦੇਖੋ, ਉਹ ਸਾਹਮਣੇ ਦੇਖੋ। ਇਧਰੋਂ ਸੂਰਜ ਪੈਂਦਾ, ਦਿਖਦਾ ਨਹੀਂ। ਬਾਕੀ ਆਹ ਦੇਖੋ, ਆਹ ਦੇਖੋ ਕਿੰਨੀਆਂ ਮੱਛੀਆਂ ਮਰੀਆਂ ਪਈਆਂ ਬਾਈ। ਠੇਕੇਦਾਰਾਂ ਦਾ ਬਹੁਤ ਨੁਕਸਾਨ ਹੋ ਗਿਆ ਬਾਈ। ਆਹ ਦੇਖੋ, ਕੁੱਤੇ ਵਿੱਚੋਂ ਕੱਢ ਕੱਢ ਖਾਈ ਜਾਂਦੇ ਆ, ਵਿੱਚ ਬੱਚੇ ਵੀ ਸੀ।
ਬੱਚ ਵਾਲਾ ਮਰਿਆ।
ਬੱਚ ਖਾਨਾ ਬਹੁਤ ਮਰ ਗਿਆ, ਬਹੁਤ ਨੁਕਸਾਨ ਹੋ ਗਿਆ ਵਿਚਾਰੇ ਦਾ ਯਾਰ। ਇਹ ਕਾਰਨ ਕੀ ਬਣਿਆ? ਲਾਹਣ? ਕਹਿੰਦੇ ਜੀ ਲਾਹਣ ਨਾਲ ਵੀ ਮਰ ਜਾਂਦੀਆਂ। ਆਹ ਦੇਖੋ, ਆਹ ਦੇਖੋ ਜੀ। ਬਾਈ, ਐਦਾਂ ਨਹੀਂ ਕਰਨਾ ਚਾਹੀਦਾ, ਟੋਭੇ ਦੇ ਵਿੱਚ ਲਾਹਣ ਨਹੀਂ ਡੋਲ੍ਹਣਾ ਚਾਹੀਦਾ। ਦੇਖੋ, ਵਿਚਾਰੇ ਠੇਕੇਦਾਰ ਦੀ ਗਰੀਬ ਮਾਰੀ ਹੋ ਗਈ। ਦੇਖੋ, ਆਹ ਦੇਖੋ, ਬਹੁਤ ਨੁਕਸਾਨ ਹੋ ਗਿਆ ਬਈ। ਆਹ ਦੇਖੋ ਬਾਈ ਜੀ, ਜਮੀ ਇਹ ਤਾਂ ਬੁਰਾ ਹਾਲ ਹੋ ਗਿਆ, ਕਿੱਡੀਆਂ ਕਿੱਡੀਆਂ ਮੱਛੀਆਂ। ਆਹ ਦੇਖੋ ਕਿੱਡੀ ਮੱਛੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਠੇਕੇਦਾਰ ਦਾ ਤਾਂ ਵਿਚਾਰੇ ਦਾ। ਸਾਰੀਆਂ ਹੀ ਮਰ ਗਈਆਂ, ਕਿਸੇ ਨੇ ਕਹਿੰਦੇ ਲਾਹਣ ਡੋਲ੍ਹਿਆ, ਉਹਦੇ ਕਰਕੇ ਹੀ ਮਰ ਗਈਆਂ ਇਹ। ਆਹ ਦੇਖੋ ਬਾਈ ਯਾਰ। ਬਾਕੀ ਕੋਈ ਪਤਾ ਨਹੀਂ ਭਾਈ ਕਿਹਦੇ ਨਾਲ ਮਰੀਆਂ ਇਹ। ਆਹ ਦੇਖੋ ਜੀ। ਬੱਚੇ ਹੀ ਪਾਇਆ ਸੀ ਹਨਾ, ਵਿੱਚ ਵੱਡੀਆਂ ਸੀ ਪਹਿਲਾਂ ਵਾਲੀਆਂ ਜਿਹੜੀਆਂ ਰਹਿ ਗਈਆਂ ਇਹ। ਦੇਖੋ ਜੀ। ਇਹਦਾ ਲੈ ਕੇ ਜਾਣ ਇੱਥੋਂ ਸੈਂਪਲ ਚੱਕ ਕੇ, ਉੱਥੇ ਟੈਸਟ ਕਰਾਉਣ ਇਹਨਾਂ ਦਾ। ਦੇਖੋ ਜੀ, ਉਹ ਧੁਰ ਤੱਕ ਹੀ ਆ ਜੀ। ਐਦਾਂ ਨਾ ਕਰਿਆ ਕਰੋ ਬਾਈ, ਕੁਛ ਤਾਂ ਲਾਹਣ ਨਾਲ ਵੀ ਕਹਿੰਦੇ ਪੱਕਾ ਮਰਦੀਆਂ, ਠੀਕ ਹੈ। ਤੇ ਬਾਕੀ ਐਂ ਨਹੀਂ ਪਤਾ ਕੀ ਕੁਛ ਸੁੱਟਿਆ ਹੋਊਗਾ ਅਗਲੇ ਨੇ। ਆਹ ਦੇਖੋ।